ਇਹ ਨੰਬਰ ਦਾ ਨਾਂ ਲਗਾ ਉਥੇ ਮਾਤਾ ਜੀ ਦੀ ਸ਼ਾਨੀ ਹੋਲਡਜ ਲੜੀ ਕੋਲ ਗਿਆ ਕਰੇ ਉਹ ਘਰੇ ਜਾਣ ਤੋਂ ਬਾਅਦ ਮਾਤਾ ਨੂੰ ਕੁਰਸੀ ਦੇ ਨਾਲ ਨਾਲ ਕੱਪੜੇ ਨਾਲ ਬੰਨ੍ਹ ਦਿੱਤਾ ਤੇ ਮਾਤਾ ਦਾ ਮੂੰਹ ਵੀ ਬੜੇ ਉਰੀਤਰਾ ਬੰਨ੍ਹ ਦਿੱਤਾ ਉਸ ਤੋਂ ਬਾਅਦ ਮਾਤਾ ਦੇ ਕਰੋੜਾਂ ਦੇ ਸੋਨੇ ਦੇ ਕੁਝ ਲੈਨੇ ਤੇ ਪੈਸੇ ਚੁੱਕ ਉੱਠੋ ਫੋਗਾ ਲੈ ਗਏ ਸੀ ਰੋਟ ਦੀ ਵਾਰਦਾਤ ਨੇ ਇਹ ਇੰਜਾਮ ਦਿੱਤਾ ਇਸ ਤੋਂ ਬਿਨਾ ਇਸ ਗੈਂਗ ਨੇ ਸ਼ਹਿਰ ਦੇ ਵਿੱਚ ਪਹਿਲੇ ਵੀ ਕਿਸੇ ਘਰ ਦੇ ਵਿੱਚ ਵਾਰਕਾਇਆ ਇੱਕ ਮਾਤਾ ਜੀ ਦੀਆਂ ਵਾਲੀਆਂ ਉਹਨਾਂ ਨੂੰ ਜਿਹਦੇ ਤੋਂ ਦੀ ਆਲਰੇਡੀ ਪਤਾ ਵੀ ਸਾਡੇ ਕੋਲ ਦੱਸਿਆ 392 ਮੀਟਰ ਅ 24 6 ਨੂੰ ਜਿਹੜੀਆਂ ਕਮਲੇਸ਼ ਔਰ ਜਿਹੜੀ ਦਰਲਬਨਗਰ ਦੀ ਰਹਿਣ ਵਾਲੀ ਸੀ ਉਸ ਦੇ ਘਰ ਦੇ ਵਿੱਚ ਜਿਹੜੇ ਨੌਜਵਾਨ ਗਏ ਸੀ ਜਿੰਦਾ ਨਾਮ ਸੀ ਇੰਦਰਜੀ ਤੇ ਦੂਜੇ ਦਾ ਨਾਮ ਸੀ ਕਰਤਾਰ ਸਿੰਘ ਇਹ ਦੋਨੇ ਮਚੂੜੇ ਦੇ ਰਹਿਣ ਵਾਲੇ ਸੀ ਇਹ ਕਹਿੰਦਾ ਤੀਜਾ ਸਾਥੀ ਜਿਹੜਾ ਬਾਹਰ ਵਾਚ ਕਰ ਰਿਆ ਸੀ ਉਹ ਅਮਨ ਨਾਮ ਦਾ ਸੀ ਇਹ ਨੰਬਰ ਦਾ ਨਾਮ ਹੈਗਾ ਉੱਥੇ ਮਾਤਾ ਜੀ ਦੀ ਛਣੇ ਹੋਲਡਜ ਦੀ ਕੋਲ ਗਿਆ ਕਰੇ ਉਹ ਘਰੇ ਜਾਣ ਤੋਂ ਬਾਅਦ ਮਾਤਾ ਨੂੰ ਕੁਰਸੀ ਦੇ ਨਾਲ ਨਾਲ ਕੱਪੜੇ ਨਾਲ ਬੰਨ੍ਹ ਦਿੱਤਾ ਤੇ ਮਾਤਾ ਦਾ ਮੂੰਹ ਵੀ ਬੜੀ ਉਰੀਤਰਾ ਬੰਨ੍ਹ ਦਿੱਤਾ ਉਸ ਤੋਂ ਬਾਅਦ ਮਾਤਾ ਦੇ ਕਰੋੜਾਂ ਦੇ ਸੋਨੇ ਦੇ ਕੁਝ ਲੈਨੇ ਤੇ ਪੈਸੇ ਚੁੱਕ ਉੱਠੋ ਫੋਗਾ ਲੈ ਗਏ ਸੀ ਰੋਟ ਦੀ ਵਾਰਦਾਤ ਨੇ ਇੰਜਾਮ ਦਿੱਤਾ ਇਸ ਤੋਂ ਬਿਨਾ ਇਸ ਗੈਂਗ ਨੇ ਸ਼ਹਿਰ ਦੇ ਵਿੱਚ ਪਹਿਲੇ ਵੀ ਕਿਸੇ ਘਰ ਦੇ ਵਿੱਚ ਵਾਰਕਾਇਆ ਇੱਕ ਮਾਤਾ ਜੀ ਦੀਆਂ ਵਾਲੀਆਂ ਕੋਈ ਨਹੀਂ ਸੀ ਜਿਹਦੇ ਸੰਬੰਧੀ ਆਲਰੇਡੀ ਪਰਚਾ ਵੀ ਸਾਡੇ ਕੋਲ 1389 ਵੀ ਦਾ ਦੇ ਤੁਸੀਂ ਜਰਮਨ ਨੂੰ ਦੇਖਦੇ ਸਾਡੇ ਐਸਐਸਪੀ ਸਾਹਿਬ ਮੈਡਮ ਨੀਤ ਕੁੰਡਲ ਜੀ ਨੇ ਤੇ ਐਸਪੀਡੀ ਸਾਡੇ ਜਿਹੜੇ ਨੇ ਉਹਨਾਂ ਨੇ ਜਿਹੜੀਆਂ ਸਾਡੇ ਬੜਾ ਯੂ نو ਸੀਰੀਅਸ ਲੈਂਦੇ ਹੋਏ ਸਾਡੀਆਂ ਪਿੰਟੀਮਾ ਜਿਹੜੀਆਂ ਥੰਗਾਲੇ ਥਾਣੇ ਦੀਆਂ ਮਨਾਈਆਂ ਸੀ ਅਸੀਂ ਟੈਕਨੀਕਲ ਤੇ ਹਿਊਮਨ ਇੰਟੈਲੀਜੈਂਸੀ 베이스 ਤੇ ਇਹਨਾਂ ਜਿਹੜੇ ਮੁੱਲਜਮਾਂ ਨੂੰ ਦੋ ਮੁੱਲਜਮਾਂ ਨੂੰ ਜਲੰਧਰ ਨੂੰ ਗ੍ਰਿਫਤਾਰ ਕੀਤਾ ਇੱਕ ਨੂੰ ਸਮਰਾਲੇ ਤੋਂ ਗ੍ਰਿਫਤਾਰ ਕੀਤਾ ਇਹਨਾਂ ਨੂੰ ਅਰੈਸਟ ਕਰਨ ਦੇ ਬਾਅਦ ਜਿਹੜੀ ਉਹ ਮਾਤਾ ਦੇ ਜਿਹੜੀ ਹਨ ਮਾਰੀਆਂ ਲੁੱਟੀਆਂ ਸੀ ਇਪਸ ਵੈਸੇ ਲੁੱਟੇ ਸੀ ਉਹ 14000 ਰੁਪਇਆ ਤੇ ਦੋਨੇ ਮੁਕੱਦਮਿਆਂ ਦੀਆਂ ਵਾਰੀਆਂ ਜਿਹੜੀਆਂ ਦੋ ਜੋੜੇ ਵਾਰੀਆਂ ਦੇ ਜਿਹੜਾ ਚਾਂਦੀ ਦੇ ਕੰਗਣ ਵਗੈਰਾ ਉਹ ਇਸ ਤੋਂ ਬਿਨਾ ਜਿਹੜਾ ਇੱਕ ਲੈਪਟਾਪ ਚੋਰੀ ਕੀਤਾ ਆ ਸੀ ਮੋਬਾਈਲ ਇੱਕ ਹੋਰ ਲੀਵਰ ਮੈਨ ਦਾ ਹੋਇਆ ਸੀ ਸਾਈਕਲ ਤੇ ਇਨਵਰਟਰ ਵੀ ਦੋ ਜਗ੍ਹਾ ਦਾ ਚੋਰੀ ਕੀਤੇ ਸੀ ਤੇ ਨਵਾਂ ਸ਼ਹਿਰ ਰਾਹ ਤੇ ਔਰ ਏਰੀਆ ਵਿੱਚ ਕਟੋਵੜ 10 ਜਿਹੜੀਆਂ ਧਾਰਮਿਕ ਜਗ੍ਹਾ ਤੇ ਚੋਰੀਆਂ ਕੀਤੀਆਂ ਸੀ ਇਹ ਤਿੰਜਾ ਅਸੀਂ ਜਿਹੜੀਆਂ ਦੂਜੀਆਂ ਰਿਕਵਰ ਕਰ ਲਈਆਂ ਇਹਨਾਂ ਨੂੰ ਇਸ ਗੈਂਗ ਨੂੰ ਗ੍ਰਿਫਤਾਰ ਕਰਨ ਦੇ ਨਾਲ 14 ਕਮਕੱਦਮ ਨੇ ਸਾਡੇ ਜਿਹੜੇ ਚੋਰੀਆਂ ਦੇ ਆ ਉਹ ਸਾਡੇ ਹੱਲ ਸਰ ਇਹਨਾਂ ਕੋਲ ਕੀ ਕੀ ਬਰਾਮਦ ਹੋਇਆ ਹੈ ਹਥਿਆਰ ਵਗੈਰਾ ਵੀ ਸੀ ਇਹਨਾਂ ਦੇ ਕੋਲ ਜਿਹੜਾ ਤਰਪਾਨ ਦੱਤਰ ਤੇ ਇੱਕ ਰਾਉਡ ਜਿਹੜੀ ਹੈ ਬਰਾਮਦ ਕੀਤੀ ਗਈ ਇਹਨਾਂ ਦੇ ਕੋਲ ਕਮਕੱਦਮ ਹੈ ਇਹਨਾਂ ਦੇ ਪਿੰਨਾ ਇੱਕ ਇੱਕ ਦੋ ਦੋ ਮੁਕੱਦਮੇ ਦਰਜ ਹੈ ਬੰਦਾ ਸਰਮਾਰ ਮਾਰ ਲਿਆ ਜਿਹੜੀ ਪੁਛ ਕੇ ਤਪਤੀਜ ਫਰਦਰ ਜਿਹੜੀ ਹੋਏਗਾ ਉਹਨਾਂ ਹੋਰ ਵੀ ਜਿਹੜੀ ਹੈ ਇਹਨਾਂ ਤੋਂ ਗੁਰਗਵਰੀ ਹੋਣ ਦੀ ਸੰਭਾਵਨਾ ਹੈ